ਇਹ ਰੋਸ ਤੇ ਸਾਰਾ ਟਾਈਮ ਤੇ ਮੂੰਹ ਡੱਕਿਆ ਰਿਆ ਨੇ ਇਹਨੇ ਇਹਨਾਂ ਨੂੰ ਕਹੋ ਇਹਨਾਂ ਨੂੰ ਲਵਾਉ ਮਾਸ ਨਹੀਂ ਵੈਸੇ ਜਿਹੜੀ ਪਿਛਲੀ ਵਾਰੀ ਇਹ ਇੰਡੀਆ ਤੋਂ ਮਲੇਸ਼ੀਆ ਗਈਆਂ ਸੀ ਇਹ ਰੋਸ ਤੇ ਸਾਰੀ ਇੱਕ ਤੋਂ ਇੱਕ ਸੋਹਣੀਆਂ ਸੋਹਣੀਆਂ ਸੀ ਤੇਰਾ ਇੰਟਰਸਟ ਹੈਗਾ ਕੁੜੀਆਂ ਚ ਵੀ ਹੈਗਾ ਤੇ ਦੱਸ ਦੇ ਕੋਈ ਨਹੀਂ ਮੈਂ ਓਪਨ ਮਾਈਂਡਡ ਐ ਮੈਨ ਮੇਰਾ ਨਹੀਂ ਹੈ ਸੰਗਤ ਜੀ ਤੁਹਾਡਾ ਮੈਂ ਤੁਹਾਨੂੰ ਦਰਸ਼ਨ ਕਰਾਣੇ ਸੀ ਮੈਨ ਵਾਈ ਗਰੂ ਵਾਈ ਗਰੂ ਬੀਬਾ ਜੀ ਬੇਨਤੀ ਹੈ ਕਿ ਅੱਗੇ ਤੋਂ ਥੋੜੀ ਸ਼ਰਮ ਨੂੰ ਹੱਥ ਮਾਰੋ ਤੇ ਸਟੇਜ ਤੇ ਨਾ ਬੈਠ ਕੇ ਦੇ ਹੋਏ ਸੁਰਖੀ ਬਿੰਦੀ ਨਾਲ ਆਇਆ ਕਰੋ ਉਹ ਜੋ ਭਾਵੇਂ ਤੁਸੀਂ ਕੱਚ ਰੱਜ ਰੱਜ ਕੇ ਲਓ ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ ਲੋਕ ਆ ਕੇ ਇੱਥੇ ਆਪਣਾ ਕਰਵਾ ਚੌਦ ਦਾ ਵਰਤ ਖੋਲਦੇ ਨੇ ਉਹਦੇ ਬਾਰੇ ਕੋਈ ਜ਼ੁਬਾਨ ਨਹੀਂ ਖੋਲਦਾ ਤੁਸੀਂ ਅੱਜ ਤੱਕ ਕਦੇ ਬੋਲੇ ਹੋ ਇਸ ਬਾਰੇ ਬਾਬਾ ਜੀ 100 ਵਾਰ ਬੋਲੇ ਆ ਕਦੇ ਸੰਗਤ ਨੂੰ ਇਕੱਠਾ ਕੀਤਾ ਕਦੇ ਕਿਹਾ ਕਿ ਤੁਸੀਂ ਪੁੱਤੋਂ ਸਰਦਾਰ ਬਣੋ ਸਿੰਗਣੀਓ ਆਓ ਆਓ ਅਮਰ ਅਮਰ ਚੱਕੋ ਤੇ ਤਿਆਰ ਬਰ ਤਿਆਰ ਹੋ ਕਦੇ ਕਿਹਾ ਸਟੇਜਾਂ ਤੋਂ ਅੱਜ ਤੁਸੀਂ ਬਾਬਾ ਜੀ ਤੇ ਉਂਗਲ ਚੱਕੀ ਆ ਤੁਹਾਡਾ ਵੀਡੀਓ ਲੱਖਾਂ ਚੱਲੂਗਾ ਪਰ ਉਹ ਸੱਚ ਝੂਠ ਨਾਲ ਸੱਚ ਝੂਠ ਬੋਲਣ ਨਾਲ ਝੂਠ ਸੱਚ ਤਾਂ ਨਹੀਂ ਹੋ ਜੂਗਾ ਬਾਬਤ ਬਾਬਾ ਜੀ ਨੂੰ ਕੋਈ ਫਰਕ ਨਹੀਂ ਪੈਂਦਾ ਤੁਸੀਂ ਐਸੇ ਵੀਡੀਓ ਭਾਵੇਂ ਲੱਖਾਂ ਬਣਾਓ ਸੰਗਤ ਨੂੰ ਗਲਤ ਪਾਸੇ ਨਾ ਲੈ ਕੇ ਜਾਓ ਜਿਹੜੇ ਬਾਬਾ ਜੀ ਸਹੀ ਸੱਚ ਬੋਲਦੇ ਆ ਹੱਕ ਸੱਚ ਦੀ ਗੱਲ ਕਰਦੇ ਆ ਉਨ੍ਹਾਂ ਦੇ ਉੱਤੇ ਉਂਗਲ ਚੱਕਣਾ ਬੰਦ ਕਰ ਦੋ ਕਿਉਂਕਿ ਜੇ ਚੱਕੋਗੇ ਤਾਂ ਉਂਗਲ ਕਿਸੇ ਅੱਗੇ ਜਨੇ ਉਂਗਲੀ ਵਿੱਚ ਰੋੜ ਦੇਣੀ ਹੈ ਇੱਥੇ ਹੈਂਡਸ਼ੇਕ ਵਗੈਰਾ ਵੀ ਦੁਜੀ ਭਾਵੇਂ ਟੁਡੇ ਸੰਗੀ ਸਾਥੀ ਆ ਰਾਗੀ ਭਾਈ ਹੋਣਗੇ ਜਾਂ ਤੁਹਾਡੇ ਦੂਜੇ ਗੰਧੀ ਭਾਈ ਹੋਣਗੇ ਪਰ ਸਟੇਜ ਦੇ ਉੱਤੇ ਤੁਸੀਂ ਹੱਥ ਹੱਤ ਕੇ ਥਾਪੀਆਂ ਮਾਰ ਰਹੇ ਹੋ ਤੇ ਜਿਹੜੇ ਤਾੜੀਆਂ ਹੱਥ ਤੇ ਹੱਥ ਮਾਰ ਰਹੇ ਹੋ ਪਿੱਛੇ ਸ਼ੇਕ ਐਂਡ ਕਰ ਰਹੇ ਹੋ ਸੰਗਤ ਨੂੰ ਬੇਹੋ ਬਣਾ ਰਹੇ ਤੁਸੀਂ ਇਹ ਛਲ ਤੋਂ ਕੱਢ ਨਹੀਂ ਚਲੇਗਾ ਵਾਇਬ੍ਰਿਜ ਜੀ ਦਾ ਖਾਸਾ ਵਾਇਬ੍ਰਿਜ ਦੀ ਕੀਮਤ ਹੈ ਵੀ ਜੀ ਅਜੇ ਆਪਾਂ ਜਿਸ ਵਾਰੀ ਗੱਲ ਕਰਨ ਆਏ ਆ ਮੁੱਦਾ ਬੜਾ ਗਹਿਰਾ ਹੈਗਾ ਅਭੀ ਵੀ ਪ੍ਰਬਲ ਇਨਕਵਰੀ ਰੱਗੀ ਹੈਗੀ ਜਿਹੜੀ ਆ ਸਾਡੇ ਹੈੱਡ ਗ੍ਰੈਂਥੀ ਭਾਈ ਰਣਜੀਤ ਸਿੰਘ ਜੀ ਉੱਤੇ ਇਲਜ਼ਾਮ ਲਾ ਰਹੀ ਹੈ ਤੇ ਉਹ ਕਹਿੰਦੇ ਕਿ ਵਿਵਾਦ ਬਣੀ ਤੂ ਫਿਰਦੀਆਂ ਸਾਧ ਨਹੀਂ ਆ ਤੇਰੇ ਨਾਲ ਵੀਡੀਓ ਅਟੈਚ ਕਰਦਾ ਮੈਂ ਲਿਪਸਟਿਕਾਂ ਦੂਸਰੀ ਲਾ ਰਹੀ ਹਾਂ ਠੀਕ ਹੈ ਸਾਡੇ ਜਗਤ ਲਿਪਸਟਿਕ ਲਾਣੇ ਨੇ ਸ਼ਿੰਗਾਰ ਕਰਨਾ ਜਾਂ ਬਾਲ ਬੰਨਣੇ ਤਾਂ ਥ੍ਰੈਡਿੰਗ ਕਰਨੀ ਇਹ ਚੀਜ਼ਾਂ ਦਾ ਸਾਡੇ ਪੰਚ ਚਲਾਉੜ ਹੀ ਨਹੀਂ ਹੈ ਬੀਬੀ ਤੇਰਾ ਭਾਈ ਸਿਰਫ ਮੋਨਾ ਹੈ ਕਿਹਨੇ ਬਕੀ ਇਸ ਰੱਖੇ ਹੋਏ ਨੇ ਜੇ ਰੱਖੇ ਨੇ ਤਾਂ ਉਹਨੇ ਸਿਰਤੇ ਭੱਗ ਵੀ ਨਹੀਂ ਬੰਨੀ ਕਿ ਉਹਦੇ ਕੋਲ ਭੱਗ ਬੰਨਣ ਦਾ ਟਾਈਮ ਵੀ ਨਹੀਂ ਸੀਗਾ ਪਟਕਾ ਪਾਈ ਫਿਰਦਾ ਹੈਗਾ ਪਰ ਇਹ ਨਹੀਂ ਪਤਾ ਸਿਰ ਤੇ ਟੋਪੀ ਹੈ ਕਿ ਪਟਕਾ ਹੈ ਉਹਦੇ ਬਣਾ ਰਿਹਾ ਉਹ ਗੁਰੂ ਘਰ ਦੇ ਵਿੱਚ ਵੀਡੀਓ ਉਹਨੂੰ ਕਿਸ ਨੇ ਵੀਡੀਓ ਬਣਾਉਂ ਤੋ ਓਕੇ ਹੈ ਜਦੋਂ ਚੰਗੇ-ਚੰਗੇ ਮੰਤਰੀ-ਸੰਤਰੀ ਆਉਂਦੇ ਆ ਉਹ ਤਾਂ ਤੁਸੀਂ ਕਦੇ ਕਿਸੇ ਤੋਂ ਉਂਗਲ ਨਹੀਂ ਚੱਕੀ ਵੀ ਜਦੋਂ ਕਦੇ ਰਾਹੁਲ ਗਾਂਧੀ ਆ ਗਿਆ ਫਿਰ ਆ ਗਏ ਉੱਥੇ ਤੇ ਦੂਸਰੇ ਆ ਗਏ ਇੱਥੇ ਇੰਦਰਾ ਗਾਂਧੀ ਤੱਕ ਆਈ ਸੀਗੀ ਉਦੋਂ ਵੀਡੀਓ ਤੱਕ ਬਣਾਈਆਂ ਸੀ ਉਹਨਾਂ ਤੱਕ ਜਿਹਦਾ ਅੱਜ ਤੱਕ ਉਂਗਲਾਂ ਨਹੀਂ ਚੱਕ ਸਗੇ ਅਵੇ ਅੱਜ ਭਾਈ ਸਾਹਿਬ ਤੇ ਇੱਥੇ ਉਂਗਲ ਚੱਕਦੇ ਪਏ ਹੈਗੇ ਕਿ ਵੀ ਉਹ ਵੀਡੀਓ ਬਣਾ ਕੇ ਕਿਸ ਨੂੰ ਕਿਸੇ ਇੱਕ ਬੰਦੇ ਦੀ ਗਲਤੀ ਕਰਕੇ ਮੰਨਿਆ ਕਿ ਅਸੀਂ ਇੱਕ ਅ ਰੱਬ ਦੇ ਸਿਪਾਈ ਨੇ ਫੁੱਟਾ ਬੋਲਤਾ ਹੋਊਗਾ ਮੰਨਿਆ ਇੱਕ ਨੇ ਬੋਲਤਾ ਹੋਊਗਾ ਤੇਰਾ ਭਾਈ ਹੈੱਡ ਗ੍ਰਾਂਥੀ ਨਾਲ ਬੋਲਣ ਦਾ ਤੇਰਾ ਭਾਈ ਸਾਹਿਬ ਨਾਲ ਕੀ ਮਤਲਬ ਹੈਗਾ ਵੀ ਉਹਨਾਂ ਬਾਰੇ ਤੁਸੀਂ ਪੱਠਾ ਸਿੱਧਾ ਬੋਲੋ ਬੜੇ ਸਮਾਗਮਾਂ ਵਿੱਚ ਵਿਭਾ ਵੀ ਤੁਸੀਂ ਦੇਖਿਆ ਕਿ ਥਾਪੀਆਂ ਮਾਰ-ਮਾਰ ਕੇ ਖੇਡਾਂ ਕਰ ਰਹੇ ਹਾਂ ਠੀਕ ਹੈ ਨਾਲ ਦੇ ਰਾਗੀਆਂ ਨਾਲ ਤੇ ਹੋਰਾਂ ਨਾਲ ਪਰ ਇਹ ਚੀਜ਼ ਸੰਗਤ ਦੇਖਦੀ ਹੈ ਤੇ ਉਹਨਾਂ ਦੇ ਬੜਾ ਬੁਰਾ ਅਸਰ ਪੈਂਦਾ ਤੇ ਤੁਸੀਂ ਹੱਥ ਨਾਲ ਸ਼ੇਕ ਹੈਂਡ ਕਰ ਰਹੇ ਹਾਂ ਤੁਸੀਂ ਹੱਥ ਸੱਚੇ ਥਾਪੀਆਂ ਮਾਰ ਰਹੇ ਹੋ ਇਹ ਚੀਜ਼ਾਂ ਇੱਕ ਪੜੀ ਲਿਖੀ ਜਿਹੜੀ ਕਹਿੰਦੇ ਜਨਮ ਵੀ ਪਾਰਟੀ ਦੀ ਗਰੰਤੀ ਉਹਨਾਂ ਨੂੰ ਚੰਗੇ ਲੱਗਦੀਆਂ ਸਟੇਜ ਤੇ ਜਦੋਂ ਲੱਖਾਂ ਸੰਗਤ ਦੇਖਦੀ ਹੋਏ ਉਹਨਾਂ ਦੇ ਬੱਚੇ ਹੀ ਬੈਠੇ ਹੁੰਦੇ ਆ ਉਹਨਾਂ ਦੇ ਬੜਾ ਗਲਤ ਅਸਰ ਪੈਂਦਾ ਹੈ ਕਿ ਹਾਂ ਜੀ ਕਿ ਬੀਬੀ ਤਾਂ ਵੀ ਬਗਾਨੇ ਪੁੱਤ ਨਾਲ ਥਾਪੀਆਂ ਮਾਰ ਕੇ ਸ਼ੇਕ ਹੈਂਡ ਕਰਦੀ ਫਿਰਦੀ ਆ ਕਿ ਉੱਥੇ ਇੱਕ ਦੂਸਰੇ ਨਾਲ ਤੁਸੀਂ ਹੱਥ ਮਿਲਾ ਰਹੇ ਹੋ ਉਹ ਵੀ ਵੀਡੀਓ ਨਾਲ ਅਟੈਚ ਕਰ ਦਿੰਨੇ ਆ ਠੀਕ ਹੈ ਪਹਿਲਾ ਦਾ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਦੂਜਿਆਂ ਦੇ ਉੱਤੇ ਉਂਗਲ ਬਾੜ ਚੱਕਣਾ ਠੀਕ ਹੈ ਜੀ ਸਿੱਧੀ ਜੀ ਗੱਲ ਹੈ YouTube ਚੈਨਲ ਤੇ ਤੁਹਾਡੇ ਲਈ ਲਾਈਕਸ ਲੈਣ ਦੇ ਇਹ ਸਾਰੇ ਡਰਾਮੇ ਆ ਠੀਕ ਹੈ ਜੇ ਇਹ ਸਭ ਡਰਾਮੇ ਕਰਨੇ ਇੱਕ ਤਾਂ ਕਾਦੇ ਲਈ ਕਿਉਂਕਿ ਐਡਸ ਨਾਲ ਪੈਸੇ ਮਿਲਣ ਤੇ ਤਾਂ ਕਰਕੇ ਜੇ ਪੈਸੇ ਨਹੀਂ ਚਾਹੀਦੇ ਤਾਂ ਉਹ ਪੈਸੇ ਗੁਰੂ ਘਰ ਨੂੰ ਦਾਨ ਕਰਦੇ ਜਿਹੜੇ YouTube ਤੋਂ ਕਮਾਣੇ ਆ ਉਹ ਦਿਖਾ ਦੇ ਕਿੰਨੇ ਪੈਸੇ ਆਉਂਦੇ ਆ ਤੇ ਉਹ ਸਾਰੇ ਗੁਰੂ ਘਰ ਨੂੰ ਜ਼ਾਹਰ ਕਰਦੇ ਬੀਬਾ ਜੀ ਸਾਰੀ ਚੀਜ਼ਾਂ ਅ ਅਸੀਂ ਵੀ ਜਾਣਦੇ ਆ ਇਹ ਸਭ ਡਰਾਮਾ ਤਾਂ ਹੋ ਰਿਹਾ ਕਿ ਜਿਸ ਟਾਈਮ ਇਹ ਕਰਨੇ ਕਿ ਇੱਕ ਮਹੀਨੇ ਪਹਿਲਾਂ ਦੀ ਵੀਡੀਓ ਹੈ ਭਾਈ ਤੁਸੀਂ ਕੱਲ ਆ ਕਿਉਂ ਕਿਉਂਕਿ ਜਦੋਂ ਤੁਸੀਂ ਇਹ ਬਣਾਇ ਸੀ ਇਹ ਸਭ ਕੀ ਚੱਲਦਾ ਪਿਆ ਸੀਗਾ ਨਾ ਉਦੋਂ ਦਿੱਲੀ ਦੇ ਵਿੱਚ ਇਲੈਕਸ਼ਨ ਚੱਲ ਰਹੇ ਸੀ ਤੇ ਡਰਾਮਾ ਇਹ ਤੁਸੀਂ ਅੱਜ ਕਰ ਰਹੇ ਹੋ ਕਿਉਂ ਕਰ ਰਹੇ ਇਹ ਵੀ ਦੱਸ ਦੋ ਜੇ ਸਾਡੇ ਤੁਸੀਂ 15 ਮਿੰਟ ਤੋਂ ਵਦਰਾ ਤੁਸੀਂ ਕਹਿੰਦੇ ਰੱਡੀ ਭਾਈ ਸਾਹਿਬ ਨਾਲ ਗੱਲ ਹੋਈ ਹੈ ਭਾਈ ਸਾਹਿਬ ਤੁਹਾਨੂੰ ਬੇਟਾ ਬੇਟਾ ਕਹਿ ਰਹੇ ਆ ਤੇ ਤੁਸੀਂ ਤੇ ਤੁਹਾਡਾ ਭਾਈ ਭਾਈ ਸਾਹਿਬ ਨੂੰ ਤੂੰ ਤੂੰ ਕਰਕੇ ਬੋਲ ਰਹੇ ਹੋ ਤੁਹਾਨੂੰ ਹੈੱਡ ਗ੍ਰੰਥੀ ਨਾਲ ਗੱਲ ਕਰਨ ਦੀ ਅਕਲ ਨਹੀਂ ਹੈੱਡ ਗ੍ਰੰਥੀ ਗੁਰੂ ਸਾਹਿਬ ਦਾ ਵਹੀਰ ਹੁੰਦਾ ਗੁਰੂ ਮਹਾਰਾਜ ਦਾ ਤੇ ਤੁਸੀਂ ਅੱਜ ਤੱਕ ਕਥਾ ਕਰਨ ਦੇ ਥਾਂ ਤੇ ਕਹਿੰਦਾ ਕਥਾ ਕਰਨੀ ਹੈ ਤਲਵਾਰ ਦੀ ਧਾਰ ਨਾਲ ਕਰੋਗੇ ਕਿ ਦਿਲਾਂ ਨੂੰ ਚੀਰਦੀ ਹੋਈ ਜਾਏ ਵੀ ਲੋਕਾਂ ਨੂੰ ਪਤਾ ਚੱਲੇ ਕੀ ਹੈ ਤੁਸੀਂ ਕਥਾ ਕਰਨ ਦੀ ਥਾਂ ਤੇ ਲੋਕਾਂ ਨੂੰ ਉੱਥੇ ਜਾ ਕੇ ਵਾਇਰਲ ਵਾਇਰਲ ਚ ਪਾ ਕੇ ਭੇਜ ਦਿੰਨੇ ਹੋ ਉਹਨਾਂ ਨੂੰ ਸੱਚ ਦੱਸਦੇ ਨਹੀਂ ਹੈਗੇ ਕਿ ਕਿੱਥੇ ਦੁਨੀਆ 'ਚ ਹੋਇਆ ਹੈਗੀ ਏ ਸਾਡੇ ਨਾਲ ਜਿਹੜਾ ਬੰਦਾ ਸੱਚ ਬੋਲਦਾ ਹੈਗਾ ਉਹ ਚੁਬਦਾ ਲੋਕਾਂ ਹਟ ਤਾਂ ਇਹ ਕਹਿੰਦੇ ਕਿ ਜਿਸ ਨੂੰ ਤੁਸੀਂ ਮਾਰ ਨਹੀਂ ਸਕਦੇ ਨਾ ਉਸ ਨੂੰ ਬਦਨਾਮ ਕਰ ਦਿਓ ਤੇ ਉਹੀ ਤੁਸੀਂ ਕਰ ਰਹੇ ਹੋ ਠੀਕ ਹੈ ਅਸੀਂ ਸਾਨੂੰ ਇੱਜਤ ਸਿਖਾਈ ਦੀ ਜੀ ਕਿ ਬੀਬੀ ਆ ਦੀ ਇੱਜ਼ਤ ਕਿਵੇਂ ਕਰਨੀ ਹੈ ਤਾਂ ਮੈਂ ਤੁਸੀਂ ਤੁਸੀਂ ਕਰਕੇ ਆ ਭੈਣ ਜੀ ਕਰਕੇ ਬੀਬਾ ਜੀ ਕਰਕੇ ਬੋਲ ਰਿਹਾ ਨੀ ਤਾਂ ਤੁਸੀਂ ਜੇ ਸਾਡੇ ਨਾਲ ਰੱਗਿਆਂ ਤੇ ਸਾਡੇ ਗ੍ਰੰਥੀਆਂ ਤੇ ਸਾਡੇ ਪਾਠੀਆਂ ਤੇ ਕਥਾਵਾਚਕਾਂ ਤੇ ਉਂਗਲ ਚੱਕੋਂਗੇ ਤਬਰਦਸ਼ ਅਸੀਂ ਵੀ ਨਹੀਂ ਕਰਨਾ ਦੂਜੀ ਵਾਰੀ ਬੋਲਦੇ ਮੈਂ ਮੈਂ ਇਹ ਨਹੀਂ ਕਰਨਾ ਕੱਟੋ ਕਰਨਾ ਮੇਰੇ ਨਾਲ ਹੋਰ ਮੇਰੇ ਨਾਲ ਮੇਰੇ ਵਰਗੇ ਹੋਰ ਬਹੁਤ ਹੋਣਗੇ ਜਿਹੜੇ ਬੋਲਣ ਤੇ ਆਗੇ ਤਾਂ ਫਿਰ ਚੁੱਪ ਨਹੀਂ ਕਰਨਾ ਜੇ ਚੀਜ਼ ਤੁਹਾਡੇ ਕੋਲ ਕੋ ਸਬੂਤ ਹੈਗਾ ਤਾਂ ਸਬੂਤ ਦਿਖਾਓ 15 ਮਿੰਟ ਤੁਸੀਂ ਗੱਲ ਕੀਤੀ ਹੈ ਤੁਹਾਡੇ ਕੋਲ 15 ਮਿੰਟ ਚ ਇੱਕ ਗੱਲ ਵੀ ਰਿਕਾਰਡਿੰਗ ਕਰ ਸਕੋ ਤੁਸੀਂ ਜੇ ਅਸਲ 'ਚ ਕੋਈ ਗੱਲ ਹੋਈ ਹੋ ਤਾਂ ਤਾਂ ਰਿਕਾਰਡਿੰਗ ਤੁਹਾਡੇ ਕੋਲ ਹੋਏ 2 ਮਿੰਟ ਤੋਂ ਪਹਿਲਾਂ ਕੋਈ ਗੱਲ ਹੋਈ ਨਹੀਂ ਹਵਾ ਹੀ ਤੀਰ ਮਾਰਦੇ ਫਿਰਦੇ ਹੋ ਤੇ ਚਾਹਦੇ ਹੋ ਰੋ ਰੋ ਕੇ ਡਰਾਮਾ ਕਰੋਗੇ ਤੇ ਰੋ ਰੋ ਕੇ ਕੀ ਝੂਠ ਸੱਚ ਹੋ ਜੂਗਾ ਵੀ ਬਾਈ ਤੁਹਾਨੂੰ ਸਰ ਆ ਉਹ ਤੇ ਇਹ ਦੀਆਂ ਕਹਿੰਦੇ ਕਿ ਜੇ ਸਿਰਫ ਸਮਾਗਮ ਚਾਹੀਦੇ ਆ ਜਾਂ ਸਮਾਗਮ ਹੀ ਚਾਹੀਦੇ ਆ ਤੇ ਦੱਸੋ ਬਾਬਾ ਜੀ ਦਿਲ ਦੇ ਬਹੁਤ ਵੱਡੇ ਆ ਤੁਹਾਨੂੰ 4-5 ਸਮਾਗਮ ਤਾਂ ਤੁਹਾਨੂੰ ਉਹ ਵੈਸੇ ਹੀ ਦੇ ਦੇਣਗੇ ਠੀਕ ਹੈ ਜੀ ਪਰ ਇਹ ਬਲੈਕਮੇਲਿੰਗ ਕਰਨਾ ਆ ਰਹਿਣ ਤੁਸੀਂ ਕੰਮ ਕੀਤਾਗੇ ਬਾਬਾ ਜੀ ਨੂੰ ਬਲੈਕਮੇਲ ਕਰੋਗੇ ਜਾਂ ਉਹਨਾਂ ਦੇ ਚੈ ਕਰੈਕਟਰ ਦੇ ਤੁਸੀਂ ਉਂਗਲ ਚੱਕੋਗੇ ਤੇ ਉਹਦੇ ਨਾਲ ਤੁਸੀਂ ਵੀ ਬਦਨਾਮ ਕਰਕੇ ਉਹ ਕਰੋਗੇ ਤਾਂ ਉਹਦੇ ਨਾਲ ਕੁਝ ਨਹੀਂ ਹੋਊਗਾ ਕਹਿੰਦੇ ਆ ਪਿਆਰ ਨਾਲ ਤੁਸੀਂ ਕਿਸੇ ਦੀ ਜਿੱਦੇ ਕੜਾ ਚਾਹਦੇ ਹੋ ਪਰ ਜੇ ਕਹੋਗੇ ਬਲੈਕਮੇਲ ਕਰਕੇ ਕਿਸੇ ਨੂੰ ਕੁਝ ਲੈ ਲਓਗੇ ਉਹ ਉਹ ਕੁਝ ਵੀ ਨਹੀਂ ਮਿਲਦਾ ਹੁੰਦਾ ਤੁਸੀਂ ਜਿਹੜਾ ਤੁਹੋਂ ਤੁਹੋਂ ਕਰਕੇ ਬਾਬਾ ਜੀ ਨਾਲ ਗੱਲ ਕਰ ਰਹੇ ਆ ਤੁਹਾਨੂੰ ਬੇਟਾ ਬੇਟਾ ਕਰ ਰਹੇ ਆ ਇਥੋਂ ਤੁਹਾਡੀ ਪਰਵਰਿਸ਼ ਦਾ ਪਤਾ ਚੱਲਦਾ ਦੋਨੋਂ ਭਾਈ ਭੈਣਾਂ ਦੀ ਕਿ ਕਿਵੇਂ ਵੱਡੇ ਜਿਹੜੇ ਗ੍ਰੰਥੀ ਆ ਵੱਡੇ ਕਥਾਵਾਚਕ ਆ ਉਹਨਾਂ ਨੇ ਕਿ ਇੱਜਤ ਨਾਲ ਗੱਲ ਕਰੀਦੀ ਏ ਉਹ ਤਿੱਖਾ ਬੋਲਦੇ ਨੇ ਕਥਾ ਦੇ ਵਿੱਚ ਤਾਂ ਕਰਕੇ ਉਹ ਕਈਆਂ ਨੂੰ ਰਾਸ ਨਹੀਂ ਆਂਦਾ ਤਾਂ ਕਰਕੇ ਉਹਨਾਂ ਨੂੰ ਬਹੁਤ ਲੋਕ ਦੁਨੀਆ ਤੋਂ ਤਾਂ ਅਨੁਸਾਰ ਦੇਖੇ ਕੇ ਸਾਥ ਤਿੱਖਾ ਨਾ ਕੈਰੇਕਟਰ ਅਸੈਸਿਨੇਸ਼ਨ ਕਰੀਏ ਜਾਂ ਉਹਨਾਂ ਦੇਤੇ ਉਂਗਲ ਚੱਕੀਏ ਇਆ ਫਿਰ ਉਹ ਕਰੀਏ ਕਿਉਂਕਿ ਉਹ ਉਹਨਾਂ ਦਾ ਕਦੇ ਸੁਣ ਕੇ ਦੇਖਣਾ ਕਥਾਵਾਂ ਤੁਹਾਡੇ ਦਾ ਮੈਂ ਕਦੇ ਕੋਈ ਸੁਣੀ ਨਹੀਂ ਹੈਗੀ ਉਹਨਾਂ ਦੀ ਸੁਣੀ ਹੈ ਮੈਨੂੰ ਉਹਨਾਂ ਕਦੇ ਮਿਲੇ ਨਹੀਂ ਹੈਗਾ ਪਰ ਉਹਨਾਂ ਨੂੰ ਆ YouTube ਤੇ ਜੋ ਸੁਣਿਆ ਹੈ ਨਾ ਇਹ ਜਾਣਦਾ ਹੈ ਕਿ ਰੱਬ ਦਾ ਬੱਦਾ ਕਦੇ ਪਾਪ ਨਹੀਂ ਕਰਦਾ ਜਿਹੜਾ ਰੱਬ ਤੋਂ ਡਰਦਾ ਨਾ ਜਿਹੜੇ ਪਾਪ ਕਰਦੇ ਉਹ ਹੋਰ ਹੁੰਦੇ ਹੈਗੇ ਉਹ ਸਰਿਆਂ ਪਾਪ ਵੀ ਕਰਨਗੇ ਤੇ ਖਾਣਗੇ ਵੀ ਤੇ ਹੋਰ ਬਹੁਤ ਚੀਜ਼ਾਂ ਕਰਨਗੇ ਕਹਾਵਤ ਹੈ ਜਿਸ ਨੂੰ ਤੁਸੀਂ ਬਗਾਰ ਨਹੀਂ ਸਕਦੇ ਜਿਸ ਦਾ ਤੁਸੀਂ ਕੁਝ ਬਗਾਰ ਨਹੀਂ ਸਕਦੇ ਉਹਨੂੰ ਬਦਨਾਮ ਕਰ ਦੋ ਖਾਲਸਾ ਕਾਲਜ ਦੇ ਡੀ ਚਦੋਂ ਕੁਕਰਮ ਕਰਕੇ ਆਇਆ ਸੀਗਾ ਉਹਨੂੰ ਪੰਥ ਤੋਂ ਛੇਕਿਆ ਗਿਆ ਸੀ ਤੁਸੀਂ ਉਦੋਂ ਕਿਉਂ ਨਹੀਂ ਬੋਲੇ ਉਹ ਜਦੋਂ ਪੰਥ ਤੋਂ ਛੇਕੇ ਹੋਏ ਨੂੰ ਵਾਪਸ ਲਿੱਤਾ ਗਿਆ ਤਾਂ ਤੁਸੀਂ ਉਦੋਂ ਕਿਉਂ ਨਹੀਂ ਬੋਲੇ ਭੈਣ ਜੀ ਬਿਨਾਂ ਸਬੂਤਾਂ ਤੋਂ ਸਾਡੇ ਪ੍ਰਚਾਰਕਾਂ ਦੇ ਉਂਗਲਾਂ ਚੱਕਣਾ ਅੱਗੇ ਤੋਂ ਨਹੀਂ ਤਾਂ ਅਸੀਂ ਵੀ ਬੋਲਣ ਵੇਲੇ ਅੱਗੇ ਤੋਂ ਲਿਆਜ ਨਹੀਂ ਕਰਨਾ ਖੰਡੇ ਦੀ ਧਾਰ ਤੇ ਉਹ ਸੱਚ ਬੋਲਦੇ ਨੇ ਜੋ ਕਿ ਥੋੜੇ ਵਰਗਿਆਂ ਦੇ ਪਖੰਡੀ ਇੱਥੇ ਗੀਤਨੀਆਂ ਤੋਂ ਜਰਿਆ ਨਹੀਂ ਜਾਂਦਾ ਸਾਰੇ ਕੀਰਤਨੀਆਂ ਮਾਰੇ ਨਹੀਂ ਸਾਰੇ ਕੀਰਤਨੀਆਂ ਚੰਗੇ ਆ ਮੈਂ ਪਰ ਪਖੰਡੀ ਕੀਰਤਨੀਆਂ ਆ ਕਹਿ ਰਹੇ ਆ ਜਿਹੜੇ ਤੁਹਾਡੇ ਵਰਗੇ ਆ ਲਿਪਸਟਿਕ ਲਾਈ ਫਿਰਦੇ ਆ ਤੁਸੀਂ ਇੱਥੇ ਹੋ ਰਹਿ ਨਾਲ ਅਬੀ 10 20 ਕਿੱਥੇ ਲਿਖਿਆ ਸਾਡੇ ਵੀ ਵਿਚਾਰੇ ਉਹ ਬੀਬੀ ਜੀ ਥ੍ਰੈਡਿੰਗ ਕਰਾਉਂਦੇ ਸੀ ਉਹਨਾਂ ਦੇ ਤਾਂ ਵੀ ਉਂਗਲ ਚੱਕੀ ਗਈ ਸੀ ਤੇ ਤੁਸੀਂ ਇੱਥੇ ਸਟੇਜ ਤੇ ਲਿਪਸਟਿਕ ਲਾ ਕੇ ਬੈਠੇ ਹੋ ਤੇ ਸਾਡੇ ਮਤਲਬ ਦੂਜੀ ਬੀਬੀਆਂ ਨੂੰ ਕੀ ਆ ਜਾ ਕੇ ਪਰ ਚੱਲਦਾ ਕੀ ਸਿੱਖਣੀਆਂ ਹੋ ਕਿ ਜਦੋਂ ਇਹ ਕੀਰਤਨੀਏ ਲਾਸਾ ਦੇ ਲਿਪਸਟਿਕ ਤੱਕ ਸੀ ਵੀ ਲਾ ਸਕਦੀਆਂ ਜੀ ਇਹ ਚੀਜ਼ ਤੇ ਤੁਹਾਡੀ ਇਹ ਸਾਡੇ ਬੱਚਿਆਂ ਦੇ ਬੁਰਾ ਅਸਰ ਪਾਉਂਦੀ ਹੈ ਲਾਇਕਸ ਤੇ ਲਈ ਡਰਾਮੇ ਹੋ ਰਹੇ ਆ ਸਾਰਾ ਕੁਝ ਕਰ ਰਹੇ ਆ ਰੋ ਰੋ ਕੇ ਝੂਠ ਨੂੰ ਸੱਚ ਬਣਾਣਾ ਚਾਹੁੰਦੇ ਆ ਤੁਸੀਂ ਤੁਸੀਂ ਵੀ ਸੁਣਾਓ ਨੰਗੀ ਧਾਰ ਦੇ ਵਾਂਗੂ ਸ਼ਬਦਾਂ ਨੂੰ ਕਥਾਨ ਕਥਾ ਨੂੰ ਨੰਗੀ ਧਾਰ ਦੇ ਸ਼ਬਦਾਂ ਵਾਂਗੂ ਨੰਗੀ ਤਲਵਾਰ ਦੀ ਧਾਰ ਦੇ ਸ਼ਬਦਾਂ ਵਾਂਗੂ ਸੁਣਾਓ ਲੋਕ ਤੁਹਾਨੂੰ ਵੀ ਸੁਣਾਉਣਗੇ ਤੇ ਤੁਹਾਡੀ ਵਾਹਵਾ ਕਰਨਗੇ ਇਹ ਨਹੀਂ ਕਿ ਤੁਸੀਂ ਇੱਥੇ ਬੈਠੇ ਹੋ ਤੇ ਸਿਰਫ ਜਾ ਕੇ ਸੰਗਤ ਨੂੰ ਵਾ ਗੁਰੂ ਵਾ ਗੁਰੂ ਵਾ ਗੁਰੂ ਕਰਾ ਕਰਾ ਕੇ ਭੇਜਤਾ ਉਹਨਾਂ ਨੂੰ ਸਿਖਾਇਆ ਕੁਛ ਨਹੀਂ ਕਿ ਸਾਡੇ ਨਾਲ ਸਾਡੇ ਕਾਮਨਾ ਕੀ ਹੋਇਆ ਕੀ ਸੱਚ ਹੈ ਕੀ ਝੂਠ ਹੈ ਕਿੱਦਾਂ ਅਸੀਂ ਸੋਚੀਏ ਕਿੱਦਾਂ ਅਸੀਂ ਰਹੀਏ ਕਿੱਦਾਂ ਅਸੀਂ ਹਰੇਕ ਦੀ ਧੀ ਭੈਣ ਨੂੰ ਆਪਣੀ ਧੀ ਭੈਣ ਸਮਝੀਏ ਤੇ ਇਦਾਂ ਦੀਆਂ ਚੀਜ਼ਾਂ ਨਹੀਂ ਹੁੰਦੀਆਂ ਤੁਸੀਂ ਪੱਟਾਂ ਤੇ ਥਾਪੀਆਂ ਮਰਵਾ ਰਹੇ ਹੋ 6 ਕਿੰਡ ਹੋ ਰਿਹਾ ਹੈਗਾ ਹੋਰ ਸਭ ਚੀਜ਼ਾਂ ਹੋ ਰਹੀਆਂ ਇਸ ਸਟੇਜ ਦੇ ਉੱਤੇ ਥੋੜੇ ਪ੍ਰੋਗਰਾਮਾਂ ਦੇ ਵਿੱਚ ਰਿਕਾਰਡ ਹੋਇਆ ਹੋਇਆ ਤੇ YouTube ਦੇ ਉੱਤੇ ਸਰੇਆਮ ਪਿਆ ਹੈਗਾ ਜਿਸ ਨੂੰ ਅਟੈਚ ਕਰ ਦਾਂਗੇ ਤੁਸੀਂ ਦੇਖ ਤੁਸੀਂ ਨਹੀਂ ਦੇਖਿਆ ਭੁੱਲ ਗਏ ਹੋਗੇ ਤਾਂ ਤੁਹਾਨੂੰ ਦੇਖ ਕੇ ਯਾਦ ਆ ਜੂਗਾ ਅੱਗੇ ਤੋਂ ਸ਼ਰਮ ਕਰਿਆ ਕਰੋ ਸਟੇਜ ਤੇ ਬਗਾਨੇ ਤੇ ਬਗਾਨੇ ਬੰਦੇ ਦੇ ਨਾਲ ਠਾਪੇ ਜਾਂ ਸ਼ੇਕ ਹੈਂਡ ਨਹੀਂ ਕਰੀਦੇ ਹੁੰਦੇ ਕਿਉਂਕਿ ਇੱਥੇ ਜਿਹੜੇ ਹੁਣ ਬੱਚੇ ਹੁੰਦੇ ਸਾਡੇ ਉਹਨਾਂ ਤੇ ਬੁਰਾ ਅਸਰ ਪੈਂਦਾ ਹੈ। ਕਿਆ ਕਹਾ ਬੋਲਣ ਨੂੰ ਤਾਂ ਬਹੁਤ ਕੋਸ਼ਾ ਪਰ ਇਹ ਅੱਗੇ ਹੁਣ ਬੀਬੀ ਹੈਗੇ ਇਸ ਕਰਕੇ ਪਹਿਲੀ ਵਾਰ ਤੁਹਾਨੂੰ ਸਮਝਾਣੇ ਫਰਜ਼ ਪੈਂਦਾ ਹੈਗਾ। ਦੂਜੀ ਵਾਰੀ ਤੁਸੀਂ ਫੇਰ ਬੋਲ ਕੇ ਦੇਖਣਾ ਫੇਰ ਤੁਹਾਨੂੰ ਤੁਹਾਡੇ ਅੱਗੇ ਵੀ ਵੀਡੀਓ ਕੱਢ ਕੇ ਦਿਖਾ ਦਾਂਗੇ ਥੋੜੇ। ਦੂਜੇ ਦਿਨ ਕੁਝ ਕਹਿਣ ਤੋਂ ਪਹਿਲਾਂ ਨਾ ਆਪਣੀ ਪੀੜੀ ਥੱਲੇ ਛੋਟਾ ਮਾਰ ਲਓ। ਬਾਬਾ ਜੀ ਦੇ ਉਂਗਲ ਚੱਕ ਲੈਣ ਬਾਬਾ ਜੀ ਦਾ ਕਿਰਦਾਰ ਪਤਾ ਕਿਹਦਾ ਕੈਸਾ। ਤੁਸੀਂ ਜਰਾ ਉਹਨਾਂ ਦੇ ਸ਼ਬਦ ਦੀ ਸੁਣ ਕੇ ਦੇਖ ਲੈਣਾ ਤੇ ਤੁਹਾਨੂੰ ਪਤਾ ਚੱਲ ਜਾਊਗਾ ਕਿ ਉਹ ਕਥਾਵਾਚਕ ਜਿਹੜਾ ਖੰਡੇ ਦੀ ਧਾਰ ਤੇ ਬੋਲਦਾ ਜਿਸ ਨੂੰ ਲੋਕ ਰਸਤੇ ਤੋਂ ਢਾਣਾ ਚਾਹੁੰਦੇ ਆ ਤੇ ਉਹਦੇ ਬਾਰੇ ਤੁਸੀਂ ਉਂਗਲ ਚੱਕੋਗੇ ਜਿਹੜਾ ਸੱਚ ਬੋਲਦੇ ਹੋ ਡਰਦਾ ਨਹੀਂ। ਤੁਸੀਂ ਤਾਂ ਸੇ ਅੱਜ ਜੇ ਸੰਤ ਜਰਨੈਲ ਸਿੰਘ ਭਿੰਡਰਾਲੇ ਆਉਂਦੇ ਨਾ ਤੁਸੀਂ ਤਾਂ ਉਹਨਾਂ ਦੇ ਵੀ ਅੱਜ ਉਂਗਲ ਚੱਕਦੇ ਨਹੀਂ ਸੀ। ਤੇ ਮਾਫ ਕਰੋ ਬੀਬਾ ਜੀ ਹੱਥ ਜੁੜੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਤੇ ਘਾਟਾ ਵਾਦਾਨਾ ਬੋਲੇ ਜੇ ਇਸ ਕਰਕੇ ਸੰਗਤ ਨੇ ਸੁਣਨਾ ਇਸ ਕਰਕੇ ਬਸ ਕਹਿੰਦੇ ਨੇ ਥੋੜੇ ਸ਼ਬਦਾਂ ਨੂੰ ਵੱਧ ਸਮਝੋ ਤੇ ਇਸ਼ਾਰੇ ਇਸ਼ਾਰੇ 'ਚ ਗੱਲ ਸਮਝੋ ਇਸ ਵਾਰੀ ਲਿਆਜ ਕਰ ਲਿਆ ਦੂਜੀ ਵਾਰੀ ਨਹੀਂ ਕਰਾਂਗੇ ਜੇ ਤੁਸੀਂ ਭਾਈ ਸਾਹਿਬ ਤੇ ਕੀਤਾ ਹਾਂ ਕਰਨਾ ਸਬੂਤਾਂ ਦੇ ਨਾਲ ਦਿਖਾਓ ਸਹੀ ਸਬੂਤ ਵੀਡੀਓ ਦੇ ਪਾਓ ਦਿਖਾਓ ਅਸੀਂ ਭਾਈ ਸਾਹਿਬ ਤੋਂ ਆਪ ਜਾ ਲੈਣਗੇ ਠੀਕ ਹੈ ਨਾ ਪਰ ਆਪਣੇ ਭਾਈ ਨੂੰ ਵੀ ਸਮਝਾ ਲਈ ਕਿ ਤੂੰ ਤੜਾਕ ਕਰਕੇ ਜਾਂ ਬਾਬਿਆਂ ਨਾਲ ਵਡਿਆ ਬਜ਼ੁਰਗਾ ਨਾਲ ਗੁਰੂ ਮਹਾਰਾਜ ਦੇ ਵਜੀਰਾ ਨਾਲ ਤੂੰ ਤੜਾਕ ਕਰਕੇ ਗੱਲ ਨਹੀਂ ਕਹੀਦੀ ਹੁੰਦੀ ਉਹ ਤੁਹਾਨੂੰ ਬੇਟੀ-ਬੇਟੀ ਕਰਕੇ ਗੱਲ ਕਰ ਰਿਹਾ ਤੁਸੀਂ ਤੂੰ-ਤੂੰ ਕਰਕੇ ਗੱਲ ਕਰੀਏ ਤੂੰ ਐਦਾਂ ਤੂੰ ਉਦਾਂ ਧੋਨੀ ਕੌਣ ਬੋਲਣ ਵਾਲੀ ਇੰਨੀ ਤੂੰ ਕਥਾ ਨਹੀਂ ਕੀਤੀ ਹੁੰਦੀ ਜਿੰਨੀ ਬਾਬਾ ਜੀ ਦੇ ਇੱਥੇ ਵਿਚਾਰ YouTube ਤੇ ਪਏ ਆ ਇਹ ਕਥਾਵਾਂ ਨਹੀਂ ਕੀਤੀਆਂ ਤੇਰੀ ਤੇਰੀ ਕਥਾਵਾਂ ਦੱਸ ਦੇ ਕਿੰਨੇ-ਕਿੰਨੇ ਆ ਗਈਆਂ ਕਿੰਨੀਆਂ ਕਥਾਵਾਂ ਤੂੰ ਕੀਤੀਆਂ ਤੇ ਲੋਕਾਂ ਨੂੰ ਸੁਣਾ ਦੇ ਗਣਾ ਦੇ ਅੱਜ ਤੱਕ ਕਿੰਨੀਆਂ ਕਥਾਵਾਂ ਕੀਤੀਆਂ ਬਸ ਉੱਥੇ ਜਾਓ ਜੀ ਲੋਕਾਂ ਨੂੰ ਵੀ ਇੱਕੋ ਬਣਾਓ ਵਾਏ ਗੁਰੂ ਵਾਏ ਗੁਰੂ ਕਰੋ ਲਿਪਸਟਿਕ ਲਾ ਕੇ ਵਾਏ ਗੁਰੂ ਵਾਏ ਗੁਰੂ ਵਾਏ ਗੁਰੂ ਕਰਕੇ ਤੇ ਆ ਜੀ ਲੋਕਾਂ ਨੂੰ ਇਹ ਨਾ ਸੁਣਾਓ ਕਿ ਸਾਡੇ ਗੁਰੂਆਂ ਨਾਲ ਕਿਵੇਂ ਚੀਰਿਆ ਗਿਆ ਸਾਡੇ ਸ਼ਹੀਦਾਂ ਨਾਲ ਕੀ ਹੋਇਆ ਉਹ ਉਹਨਾਂ ਨੇ ਕਿਵੇਂ ਕਿਵੇਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਉਹ ਚ ਜਾਣਾ ਸੁਣਾਓ ਬਸ ਟਾਈਮ ਆਪਣਾ ਪੂਰਾ ਕਰਕੇ ਕਿ ਹਾਂ ਜੀ ਮੈਂ ਇੱਕ ਦੋ ਘੰਟੇ ਦਾ ਲੈਕਚਰ ਦੇਣਾ ਤੇ ਮੈਨੂੰ ਇੰਨੇ ਪੈਸੇ ਮਿਲ ਜਾਣੇ ਬਸ ਉਹ ਜਾਓ ਗੋਲ ਇਕੱਠੀ ਕਰਕੇ ਆਜੋ ਅਸੀਂ ਵੀ ਜਾਣਦੇ ਹਾਂ ਜਿਹੜਾ ਸਾਰਾ ਇਹ ਡਰਾਮਾ ਹੈਗਾ ਸਾਰਾ ਗੋਲਕਦਾ ਹੈਗਾ ਰੌਲਾ ਜੇ ਪ੍ਰੋਗਰਾਮ ਹੀ ਚਾਹੀਦੇ ਹੈ ਜੇ ਸੰਗਤ ਹੀ ਚਾਹੀਦੀ ਹੈ ਤੁਸੀਂ ਵੈਸੇ ਹੀ ਦੱਸ ਦਿਓ ਸਟੇ ਕਮੈਂਟ ਪਾ ਕੇ ਦੱਸ ਦੇਣਾ ਕਿੰਨੇ ਪ੍ਰੋਗਰਾਮ ਚਾਹੀਦੇ ਹੈ ਬਾਬਾ ਜੀ ਨੂੰ ਅਜ ਤੱਕ ਤਾਂ ਮੈਂ ਮਿਲਿਆ ਨਹੀਂ ਪਰ ਬਾਬਾ ਜੀ ਨੂੰ ਬੇਇੰਤਿਹਾਰ ਕਰਕੇ ਤੁਹਾਨੂੰ ਉਹਨੇ ਇੱਕ ਪ੍ਰੋਗਰਾਮ ਦਿਵਾ ਦੂੰਗਾ ਤੇ ਦੂਜੀ ਵਾਰੀ ਸਾਰੇ ਦੂਜੀ ਵਾਰੀ ਸਾਡੇ ਕਿਸੇ ਵੀ ਪ੍ਰਚਾਰਕ ਬਾਰੇ ਉਂਗਲ ਨਾ ਚੱਕਣਾ ਜੇ ਚੱਕੋਗੇ ਤਾਂ ਸਬੂਤਾਂ ਸਮੇਤ ਚੱਕਣਾ ਨਹੀਂ ਤਾਂ ਦੂਜੀ ਵਾਰੀ ਕੋਈ ਨਹੀਂ ਆਦਿ ਕਰੇਗਾ ਮੈਂ ਸ਼ਾਇਦ ਕਰ ਜਾ ਪਰ ਸੰਗਤ ਨਹੀਂ ਕਰੇਗੀ ਇਸ ਕਰਕੇ ਵਾਇਗਰ ਜੂ ਕੇ ਖਾਲਸਾ ਵਾਇਗਰ ਨਹੀਂ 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 ਇਹ ਚੈਲੰਜ ਆਗਾ ਅਗਰ ਤੇ ਇਹ ਨਹੀਂ ਬੋਲ ਨਹੀ ਬੋਲ ਪਾਏ ਤੇ ਫਿਰ ਇਹਨਾਂ ਨੂੰ ਸੇਵਾ ਕਰਨੀ ਪੈਗੀ ਮੈਨੂੰ ਸੇਵਾ ਦੀ ਸੇਵਾ ਰਾਤੀ ਹੋਏਗੀ ਹੋਰ ਮੇਦੀ ਪਾਣੀ ਉਪਰੋਂ ਐ ਵੀ ਇੱਕ ਹੋਰ ਵੀ ਐ ਚੀਜ਼ ਹੀ ਹੈ ਐ ਵੀ 100 ਰੁਪਏ دیے ਤੇ ਸਤ ਸੰਗਤ ਜੀ ਉਹ ਵੀ 100 ਰੁਪਏ دیے ਤੇ ਤੁਸੀਂ ਉਸੋ ਕੀ ਪੀਏ ਦਾਰੂ ਪੀਓ ਡਿਊਟੀ ਫ੍ਰੀ ਤਾਂ ਡੈਂਡਰ ਇਹ ਰੋਸੇ ਸਾਰਾ ਟਾਈਮ ਤੇ ਮੂੰਹ ਧੱਕਾ ਰਿਆ ਨਾ ਨੇ ਇਹਨੇ ਇਹਨੇ ਇਹਨਾਂ ਨੂੰ ਕਹੋ ਇਹਨਾਂ ਨੂੰ ਲਗਾਓ ਮਾਸ। ਨੰਬਰ ਸਿਰ ਜਿਹੜੀ ਪਿਛਲੀ ਵਾਰੀ ਇਹ ਇੰਡੀਆ ਤੋਂ ਮਲੇਸ਼ੀਆ ਗਈਆਂ ਸੀ ਇਹ ਰੋਸ ਤੇ ਸਾਰੀ ਇੱਕ ਤੋਂ ਇੱਕ ਸੋਹਣੀਆ ਸੋਹਣੀਆ ਸੀ। ਤੇਰਾ ਇੰਟਰਸਟ ਹੈਗਾ ਕੁੜੀਆਂ ਤੇ ਵੀ ਹੈਗਾ ਤੇ ਦੱਸਦੇ ਕੋਈ ਨਹੀਂ ਮੈਂ ਓਪਨ ਮਾਈਂਡਡ ਐ ਮੈਨ ਮੇਰਾ ਨਹੀਂ ਹੈ ਸੰਗਤ ਜੀ ਤੁਹਾਡਾ ਮੈਂ ਤੁਹਾਨੂੰ ਦਰਸ਼ਨ ਕਰਾਣੇ ਸੀ ਮੈਂ ਐ ਵਾਈ ਗਰੂ ਵਾਈ ਗਰੂ ਬੀਬਾ ਹੀ ਬੇ ਬੇਨਤੀ ਹੈ ਕਿ ਅੱਗੇ ਤੋਂ ਥੋੜੀ ਸ਼ਰਮ ਨੂੰ ਹੱਥ ਮਾਰੋ ਤੇ ਸਟੇਜ ਤੇ ਨਾ ਬੈਠ ਕੇ ਦੇਖੋ ਸੁਰਖੀ ਬਿੰਦੀ ਨਾਲ ਆਇਆ ਕਰੋ। ਉਹ ਜਿਵੇਂ ਭਾਵੇਂ ਤੁਸੀਂ ਕਚਰਾ ਜਰਜ ਕੇ ਲਓ ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ ਲੋਕ ਆ ਕੇ ਇੱਥੇ ਆਪਣਾ ਕਰਵਾ ਚੌਦ ਦਾ ਵਰਤ ਖੋਲਦੇ ਨੇ ਉਹਦੇ ਬਾਰੇ ਕੋਈ ਜ਼ੁਬਾਨ ਨਹੀਂ ਖੋਲਦਾ ਤੁਸੀਂ ਅਜ ਤੱਕ ਕਦੇ ਬੋਲੇ ਹੋ ਇਸ ਬਾਰੇ ਬਾਬਾ ਜੀ 100 ਵਾਰ ਬੋਲੇ ਆ ਕਦੇ ਸੰਗਤ ਨੂੰ ਇਕੱਠਾ ਕੀਤਾ ਕਦੇ ਕਿਹਾ ਕਿ ਤੁਸੀਂ ਪੁੱਤੋ ਸਰਦਾਰ ਬਣੋ ਸਿੰਘ ਨੀਓ ਆਓ ਅਮਰ ਅਮਰ ਚੱਕੋ ਤੇ ਤਿਆਰ ਵਰ ਤਿਆਰ ਹੋ ਕਦੇ ਕਿਹਾ ਸਟੇਜਾਂ ਤੋਂ ਅੱਜ ਤੁਸੀਂ ਬਾਬਾ ਜੀ ਤੇ ਉਂਗਲ ਚੱਕੀ ਐ ਤੁਹਾਡਾ ਵੀਡੀਓ ਲੱਖਾਂ ਚੱਲੂਗਾ ਪਰ ਉਹ ਸੱਚ ਝੂਠ ਨਾਲ ਸੱਚ ਝੂਠ ਬੋਲਣ ਨਾਲ ਝੂਠ ਸੱਚ ਤਾਂ ਨਹੀਂ ਹੋ ਜੂਗਾ ਬਾਬਤ ਕੋਈ ਬਾਬਾ ਜੀ ਨੂੰ ਕੋਈ ਫਰਕ ਨਹੀਂ ਪੈਂਦਾ ਤੁਸੀਂ ਐਸੇ ਵੀਡੀਓ ਭਾਵੇਂ ਲੱਖਾਂ ਬਣਾਓ ਸੰਗਤ ਨੂੰ ਗਲਤ ਪਾਸੇ ਨਾ ਲੈ ਕੇ ਜਾਓ ਜਿਹੜੇ ਬਾਬਾ ਜੀ ਸਹੀ ਸੱਚ ਸੱਚ ਬੋਲਦੇ ਐ ਹੱਕ ਸੱਚ ਦੀ ਗੱਲ ਕਰਦੇ ਐ ਉਹਨਾਂ ਦੇ ਉੱਤੇ ਉਂਗਲ ਚੱਕਣਾ ਬੰਦ ਕਰ ਦੋ ਕਿਉਂਕਿ ਜੇ ਚੱਕੋਗੇ ਤਾਂ ਉਂਗਲ ਕਿਸੇ ਨੱਗੇ ਜਨੇ ਉਂਗਲ ਹੀ ਮਰੋੜ ਦੇਣੀ ਐ ਇੱਥੇ ਹੈਂਡਸ਼ੇਕ ਵਗੈਰਾ ਵੀ ਦੁਜੀ ਭਾਵੇਂ ਟੁਡੇ ਸੰਗੀ ਸਾਥੀ ਆ ਰਾਗੀ ਭਾਈ ਹੋਣਗੇ ਜਾਂ ਤੁਹਾਡੇ ਦੁਜੀ ਗਾਇਕੀ ਭਾਈ ਹੋਣਗੇ ਪਰ ਸਟੇਜ ਦੇ ਉੱਤੇ ਤੁਸੀਂ ਹੱਥਾਂ ਸੱਤ ਥਾਪੀਆਂ ਮਾਰ ਰਹੇ ਹੋ ਤੇ ਜਿਹੜੇ ਤਾੜੀਆਂ ਹੱਥ ਤੇ ਹੱਥ ਮਾਰ ਰਹੇ ਹੋ ਪਿੱਛੇ ਸ਼ੇਕਿੰਗ ਕਰ ਰਹੇ ਹੋ ਸੰਗਤ ਨੂੰ ਵੇਖੂ ਬਣਾ ਰਹੇ ਤੁਸੀਂ ਇੱਕ ਥਲ ਕੋਪਰ ਨਹੀਂ ਚਲੇਗਾ ਵਾਇਬ੍ਰੇਜੀ ਦਾ ਖਾਸਾ ਵਾਇਬ੍ਰੇਜੀ ਦੀ ਕੀਫਤ ਹੈ ਵੀ ਜੀ ਅਜੇ ਆਪਾਂ ਜਿਸ ਵਾਰੀ ਗੱਲ ਕਰਨ ਆਏ ਆ ਮੁੱਦਾ ਬੜਾ ਗਹਿਰਾ ਹੈਗਾ ਅਬੀ ਵੀ ਪ੍ਰਬਲਿੰਕਰ ਆਗੀ ਹੈਗੀ ਰੀਡਿੰਗ ਆ ਸਾਡੇ ਹੈੱਡ ਗ੍ਰੈਂਥੀ ਭਾਈ ਰਣਜੀਤ ਸਿੰਘ ਜੀ ਉੱਤੇ ਇਲਜ਼ਾਮ ਲਾ ਰਹੀ ਆ ਤੇ ਉਹ ਕਹਿੰਦੇ ਕਿ ਵਿਵਾਦ ਬਣੀ ਤੂ ਫਿਰਦੀਆਂ ਸਾਧਨੀ ਆ ਤੇਰੇ ਨਾਲ ਵੀਡੀਓ ਅਟੈਚ ਕਰਦਾ ਮੈਂ ਲਿਪਸਟਿਕਾਂ ਦੋਸਰੀ ਲਾ ਰਹੀ ਹਾਂ ਠੀਕ ਹੈ ਸਾਡੇ ਜਿਹਾ ਲਿਪਸਟਿਕਾਂ ਲਾਣੇ ਨੇ ਸ਼ਿੰਗਾਰ ਕਰਨਾ ਜਾਂ ਵਾਲ ਮੁੰਨਨੇ ਤਾਂ ਥ੍ਰੈਡਿੰਗ ਕਰਨੀ ਇਹ ਚੀਜ਼ਾਂ ਦਾ ਸਾਡੇ ਪੰਚਚਲਾਉੜ ਹੀ ਨਹੀਂ ਹੈ ਬੀਬੀ ਤੇਰਾ ਭਾਈ ਸਿਰਫ ਮੋਨਾ ਹੈ ਕਿਉਂ ਨੇ ਬਕੀ ਇਸ ਰੱਖੇ ਹੋਏ ਨੇ ਜੇ ਰੱਖੇ ਨੇ ਤਾਂ ਉਹਨੇ ਸਿਰ ਤੇ ਪੱਗ ਨਹੀਂ ਬੰਨੀ ਕਿ ਉਹਦੇ ਕੋਲ ਪੱਗ ਬੰਨਾਂ ਦਾ ਟਾਈਮ ਵੀ ਨਹੀਂ ਸੀਗਾ ਪਟਕਾ ਪਾਈ ਫਿਰਦਾ ਹੈਗਾ ਪਰ ਇਹ ਨਹੀਂ ਪਤਾ ਸਿਰ ਤੇ ਟੋਪੀ ਹੈ ਕਿ ਪਟਕਾ ਹੈ ਉਹਦੇ ਬਣਾ ਰਿਹਾ ਉਹ ਗੁਰੂ ਘਰ ਦੇ ਵਿੱਚ ਵੀਡੀਓ ਉਹਨੂੰ ਕਿਸ ਨੇ ਵੀਡੀਓ ਬਣਾਉਤੋ ਓਕੇ ਜਦੋਂ ਚੰਗੇ ਚੰਗੇ ਮੰਤਰੀ ਸੰਤਰੀ ਆਉਂਦੇ ਆ ਉਹ ਤਾਂ ਤੁਸੀਂ ਕਦੇ ਕਿਸੇ ਤੋਂ ਉਂਗਲ ਨਹੀਂ ਚੱਕੀ ਵੀ ਜਦੋਂ ਕਦੇ ਰਾਹੁਲ ਗਾਂਧੀ ਆ ਗਿਆ ਹੋਰ ਆ ਗਏ ਉੱਥੇ ਤੇ ਦੂਸਰੇ ਆ ਗਏ ਇਤੇ ਇੰਦਰਾ ਗਾਂਧੀ ਤੱਕ ਆਈ ਸੀ ਉਹਨਾਂ ਵੀਡੀਓ ਤੱਕ ਬਣਾਈਆਂ ਸੀ ਉਹਨਾਂ ਤੱਕ ਜਿਹਦਾ ਅਜੇ ਤੱਕ ਉਂਗਲਾ ਨਹੀਂ ਚੱਕ ਸਕੇ ਅਵੇ ਅੱਜ ਭਾਈ ਸਾਹਿਬ ਤੇ ਇੱਥੇ ਉਂਗਲ ਚੱਕਦੇ ਪਏ ਹੈਗੇ ਉਹ ਕਿ ਵੀ ਉਹ ਵੀਡੀਓ ਬਣਾ ਕੇ ਕਿਸ ਨੂੰ ਕਿਸੇ ਇੱਕ ਬੰਦੇ ਦੀ ਗਲਤੀ ਕਰਕੇ ਮੰਨਿਆ ਕਿ ਕਿਸੇ ਇੱਕ ਅ ਰੱਬ ਦੇ ਅਸਪਾਈ ਨਹੀਂ ਪੁੱਠਾ ਬੋਲਤਾ ਹੋਊਗਾ ਮੰਨਿਆ ਕਿ ਜੇ ਇੱਕ ਨੇ ਬੋਲਤਾ ਹੋਊਗਾ ਪਰ ਤੇ ਭਾਈ ਹੈੱਡ ਗ੍ਰਾਂਥੀ ਇਹਨਾਂ ਬੋਲਣ ਦਾ ਤੇਰਾ ਭਾਈ ਸਾਹਿਬ ਨਾਲ ਕੀ ਮਤਲਬ ਹੈਗਾ ਵੀ ਉਹਨਾਂ ਬਾਰੇ ਤੁਸੀਂ ਪੱਠਾ ਸਿੱਧਾ ਬੋਲੋ ਬੜੇ ਸੰਗ ਸਮਾਗਮਾਂ ਵਿੱਚ ਬਿਬਸ ਜੀ ਦੇਖਿਆ ਕਿ ਥਾਪੀਆਂ ਮਾਰ-ਮਾਰ ਕੇ ਖੇਡਾਂ ਕਰ ਰਹੇ ਹਾਂ ਠੀਕ ਹੈ ਨਾਲ ਦੇ ਰਾਗੀਆਂ ਨਾਲ ਤੇ ਹੋਰਾਂ ਨਾਲ ਪਰ ਇਹ ਚੀਜ਼ ਸੰਗਤ ਦੇਖਦੀ ਹੈ ਤੇ ਉਹਨਾਂ ਦੇ ਬੜਾ ਬੁਰਾ ਅਸਰ ਪੈਂਦਾ ਤੇ ਤੁਸੀਂ ਹੱਥ ਤਨਾ ਸ਼ੇਕ ਹੈਂਡ ਕਰ ਰਹੇ ਹੋ ਤੁਸੀਂ ਸੱਚ ਕੇ ਥਾਪੀਆਂ ਮਾਰ ਰਹੇ ਹੋ ਇਹ ਚੀਜ਼ਾਂ ਇੱਕ ਪੜੀ ਲਿਖੀ ਜਿਹੜੀ ਕਹਿੰਦੇ ਜਨਮ ਵੀ ਪਾਠੀ ਗਰੰਥੀ ਉਹਨਾਂ ਨੂੰ ਚੰਗੇ ਲੱਗਦੀਆਂ ਸਟੇਜ ਤੇ ਇਦਾਂ ਲੱਖਾ ਸੰਗਤ ਦੇ ਦੇਖਦੀ ਹੋਏ ਉਹਨਾਂ 'ਚ ਬੱਚੇ ਹੀ ਬੈਠੇ ਹੁੰਦੇ ਆ ਉਹਨਾਂ ਦੇ ਬੜਾ ਗਲਤ ਅਸਰ ਪੈਂਦਾ ਕਿ ਹਾਂ ਜੀ ਕਿ ਬੀਬੀ ਤਾਂ ਵੀ ਬਗੰਨੇ ਪੁੱਤ ਨਾਲ ਥਾਪੀਆਂ ਮਾਰ ਕੇ ਛੇ ਘੰਟ ਕਰਦੀ ਫਿਰਦੀ ਆ ਕਿ ਉੱਥੇ ਇੱਕ ਦੂਸਰੇ ਨਾਲ ਤੁਸੀਂ ਹੱਥ ਮਿਲਾ ਰਹੇ ਉਹ ਵੀ ਵੀਡੀਓ ਨਾਲ ਅਟੈਚ ਕਰ ਦਿੰਨੇ ਆ ਠੀਕ ਹੈ ਪਹਿਲਾਂ ਦਾ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਦੂਜਿਆਂ ਦੇ ਉੱਤੇ ਉਂਗਲ ਬਾਹਰ ਚੱਕਣਾ ਠੀਕ ਹੈ ਜੀ ਸਿੱਧੀ ਜੀ ਗੱਲ ਆ YouTube ਚੈਨਲ ਤੇ ਤੁਹਾਡੇ ਲਈ ਲਾਈਕਸ ਲੈਣ ਦੇ ਇਹ ਸਾਰੇ ਡਰਾਮੇ ਆ ਠੀਕ ਹੈ ਇਹ ਇਹ ਸਭ ਡਰਾਮੇ ਕਰਨੇ ਇਕ ਤਾਂ ਕਾਦੇਲੀ ਕਿਉਂਕਿ ਐਡਸ ਨਾਲ ਪੈਸੇ ਮਿਲਣ ਤੇ ਤਾਂ ਕਰਕੇ ਜੇ ਪੈਸੇ ਨਹੀਂ ਚਾਹੀਦੇ ਤਾਂ ਉਹ ਪੈਸੇ ਗੁਰੂ ਘਰ ਨੂੰ ਦਾਨ ਕਰਦੇ ਜਿਹੜੇ YouTube ਤੋਂ ਕਮਾਣੇ ਆ ਉਹ ਦਿਖਾ ਦੇ ਕਿੰਨੇ ਪੈਸੇ ਆਉਂਦੇ ਆ ਤੇ ਉਹ ਸਾਰੇ ਗੁਰੂ ਘਰ ਨੂੰ ਜ਼ਾਹਰ ਕਰਦੇ ਬੀਬਾ ਜੀ ਸਾਰੀ ਚੀਜ਼ਾਂ ਅ ਅਸੀਂ ਵੀ ਜਾਣਦੇ ਆ ਇਹ ਸਭ ਡਰਾਮਾ ਤਾਂ ਹੋ ਰਿਹਾ ਕਿ ਇਸ ਟਾਈਮ ਇਹ ਕਰਨੇ ਦਾ 1 ਮਹੀਨੇ ਪਹਿਲਾਂ ਦੀ ਵੀਡੀਓ ਹੈ ਭਾਈ ਤੁਸੀਂ ਕੱਲ ਆ ਕਿਉਂ ਕਿ ਕਿਉਂਕਿ ਜਦੋਂ ਤੁਸੀਂ ਇਹ ਬਲਾਈ ਸੀ ਇਹ ਸਭ ਕੀ ਚੱਲਦਾ ਬੈਸ ਗਿਆ ਨਾ ਉਦੋਂ ਦਿੱਲੀ ਦੇ ਵਿੱਚ ਇਲੈਕਸ਼ਨ ਚੱਲ ਰਹੇ ਸੀ ਤੇ ਡਰਾਮਾ ਇਹ ਤੁਸੀਂ ਅੱਜ ਕਰ ਰਹੇ ਹੋ ਕਿਉਂ ਕਰ ਰਹੇ ਇਹਦਾ ਵੀ ਦੱਸ ਦੋ ਜੇ ਸਾਡੇ ਤੁਸੀਂ 15 ਮਿੰਟ ਤੋਂ ਵਦ ਤੁਸੀਂ ਕਹਿੰਦੇ ਹੋ ਡਿੱ ਭਾਈ ਸਾਹਿਬ ਨਾਲ ਗੱਲ ਹੋਈ ਹੈ ਭਾਈ ਸਾਹਿਬ ਤੁਹਾਨੂੰ ਬੇਟਾ ਬੇਟਾ ਕਹਿ ਰਹੇ ਆ ਤੇ ਤੁਸੀਂ ਤੇ ਤੁਹਾਡਾ ਭਾਈ ਪਈ ਸਾਹਿਬ ਨੂੰ ਤੂੰ ਤੂੰ ਕਰਕੇ ਬੋਲ ਰਿਹਾ ਤੁਹਾਨੂੰ ਹੈਡ ਗ੍ਰੈਂਥੀ ਨਾਲ ਗੱਲ ਕਰਨ ਦੀ ਅਕਲ ਨਹੀਂ ਹੈਡ ਗ੍ਰੈਂਥੀ ਗੁਰੂ ਸਾਹਿਬ ਦਾ ਵਹੀਰ ਹੁੰਦਾ ਗੁਰੂ ਮਹਾਰਾਜ ਦਾ ਤੇ ਤੁਸੀਂ ਅੱਜ ਤੱਕ ਕਥਾ ਕਰਨ ਦੇ ਥਾਂ ਤੇ ਕਹਿੰਦਾ ਕਥਾ ਕਰਨੀ ਹੈ ਤਲਵਾਰ ਦੀ ਧਾਰ ਨਾਲ ਕਰੋਗੇ ਕਿ ਦਿਲਾਂ ਨੂੰ ਚੀਰਦੀ ਹੋ ਜਾਏ ਵੀ ਲੋਕਾਂ ਨੂੰ ਪਤਾ ਚੱਲੇ ਕੀ ਹੈ ਤੁਸੀਂ ਕਥਾ ਕਰਨ ਦੀ ਥਾਂ ਤੇ ਲੋਕਾਂ ਨੂੰ ਉੱਥੇ ਜਾ ਕੇ ਵਾਇਰਲ ਵਾਇਰਲ ਚ ਪਾ ਕੇ ਭੇਜ ਦਿੰਦੇ ਹੋ ਉਹਨਾਂ ਨੂੰ ਸੱਚ ਦੱਸਦੇ ਨਹੀਂ ਹੈਗੇ ਕਿ ਕਿੱਥੇ ਦੁਨੀਆ 'ਚ ਹੋਇਆਗੀ ਇਹ ਸਾਡੇ ਨਾਲ ਜਿਹੜਾ ਬੰਦਾ ਸੱਚ ਬੋਲਦਾ ਹੈਗਾ ਉਹ ਚੁਬੜਦਾ ਲੋਕਾਂ ਨੂੰ ਤਾਂ ਇਹ ਕਹਿੰਦੇ ਕਿ ਜਿਸ ਨੂੰ ਤੁਸੀਂ ਮਾਰ ਨਹੀਂ ਸਕਦੇ ਨਾ ਉਸ ਨੂੰ ਬਦਨਾਮ ਕਰ ਦਿਓ ਤੇ ਉਹੀ ਤੁਸੀਂ ਕਰ ਰਹੇ ਹੋ ਠੀਕ ਹੈ ਅਸੀਂ ਸਾਨੂੰ ਇੱਜਤ ਸਿਖਾਈ ਦੀ ਜੀ ਕਿ ਬੀਬੀ ਆ ਦੀ ਇੱਜ਼ਤ ਕਿਵੇਂ ਕਰਨੀ ਹੈ ਤਾਂ ਮੈਂ ਤੁਸੀਂ ਤੁਸੀਂ ਕਰਕੇ ਜਾਂ ਭੈਣ ਜੀ ਕਰਕੇ ਬੀਬਾ ਜੀ ਕਰਕੇ ਬੋਲ ਰਿਹਾ ਨਹੀਂ ਤਾਂ ਤੁਸੀਂ ਜੇ ਸਾਡੇ ਨਾ ਰੱਗਿਆਂ ਤੇ ਸਾਡੇ ਗ੍ਰੰਥੀਆਂ ਦੇ ਸਾਡੇ ਪਾਠੀਆਂ ਤੇ ਕਥਾਵਾਚਕਾਂ ਤੇ ਉਂਗਲ ਚੱਕੋਗੇ ਤਾਂ ਬਰਦਾਸ਼ ਅਸੀਂ ਵੀ ਨਹੀਂ ਕਰਨਾ ਦੂਜੀ ਵਾਰੀ ਬੋਲਦੇ ਹਾਂ ਮੈਂ ਮੈਂ ਇਹ ਨਹੀਂ ਕਰਨਾ ਕੱਟੋ ਕਰਨਾ ਮੇਰੇ ਨਾਲ ਹੋਰ ਮੇਰੇ ਨਾਲ ਮੇਰੇ ਵਰਗੇ ਹੋਰ ਬਹੁਤ ਹੋਣਗੇ ਜਿਹੜੇ ਬੋਲਣ ਤੇ ਆ ਗਏ ਤਾਂ ਫਿਰ ਚੁੱਪ ਨਹੀਂ ਕਰਨਾ ਜੇ ਚੀਜ਼ ਤੁਹਾਡੇ ਕੋਲ ਕੋ ਸਬੂਤ ਹੈਗਾ ਤਾਂ ਸਬੂਤ ਦਿਖਾਓ 15 ਮਿੰਟ ਤੁਸੀਂ ਗੱਲ ਕੀਤੀ ਹੈ ਤੁਹਾਡੇ ਕੋਲ 15 ਮਿੰਟ ਚ ਇੱਕ ਗੱਲ ਵੀ ਰਿਕਾਰਡਿੰਗ ਕਰ ਸਕਦੇ ਤੁਸੀਂ ਜੇ ਅਸਲ ਚ ਕੋਈ ਗੱਲ ਹੋਈ ਹੋ ਤਾਂ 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 ਦੇਖੋਣੀ ਤੁਹਾਡੇ ਕੋਲ ਹੋਏ 2 ਮਿੰਟ ਤੋਂ ਪਹਿਲਾਂ ਕੋਈ ਗੱਲ ਵਈ ਨਹੀਂ ਹਵਾ ਹੀ ਤੀਰ ਮਾਰਦੇ ਫਿਰਦੇ ਆ ਤੇ ਚਾਹਦੇ ਆ ਰੋ ਰੋ ਕੇ ਡਰਾਮਾ ਕਰੋਗੇ ਤੇ ਰੋ ਰੋ ਕੇ ਕੀ ਧੂਰ ਸੱਚ ਹੋ ਜੂਗਾ ਵੀ ਬਾਈ ਤੁਹਾਨੂੰ ਸਰ ਆ ਉਹ ਤੇ ਇਹ ਜੀ ਕਹਿੰਦੇ ਕਿ ਜੇ ਸਿਰਫ ਸਮਾਗਮ ਚਾਹੀਦੇ ਆ ਜੇ ਸਮਾਗਮ ਹੀ ਚਾਹੀਦੇ ਆ ਤੇ ਅਸੀਂ ਦੱਸੋ ਬਾਬਾ ਜੀ ਦਿਲ ਦੇ ਬਹੁਤ ਵੱਡੇ ਆ ਤੁਹਾਨੂੰ ਚਾਰ ਪੰਜ ਸਮਾਗਮ ਤਾਂ ਤੁਹਾਨੂੰ ਉਹ ਵੈਸੇ ਹੀ ਦੇ ਦੇਣਗੇ ਠੀਕ ਹੈ ਜੀ ਪਰ ਇਹ ਬਲੈਕਮੇਲਿੰਗ ਕਰਨਾ ਆ ਰਿਹਾ ਤੁਸੀਂ ਕੰਮ ਕੀਤਾ ਕਿ ਬਾਬਾ ਜੀ ਨੂੰ ਬਲੈਕਮੇਲ ਕਰੋਗੇ ਜਾਂ ਉਹਨਾਂ ਦੇ ਚੈ ਕਰੈਕਟਰ ਤੇ ਤੁਸੀਂ ਉਂਗਲ ਚੱਕੋਗੇ ਤੇ ਉਹਦੇ ਨਾਲ ਤੁਸੀਂ ਵੀ ਬਦਨਾਮ ਕਰਕੇ ਉਹ ਕਰੋਗੇ ਤਾਂ ਉਹਦੇ ਨਾਲ ਕੁਝ ਨਹੀਂ ਹੋਊਗਾ ਕਹਿੰਦੇ ਆ ਪਿਆਰ ਨਾਲ ਤੁਸੀਂ ਕਿਸੇ ਦੀ ਜਿੱਤੇ ਘੜਾ ਚਾਹਦੇ ਹੋ ਪਰ ਜੇ ਕਹੋਗੇ ਬਲੈਕਮੇਲ ਤੁਸੀਂ ਕਰਕੇ ਕਿਸੇ ਨੂੰ ਕੁਝ ਲੈ ਲਓਗੇ ਉਹ ਉਹ ਕੁਝ ਵੀ ਨਹੀਂ ਮਿਲਦਾ ਹੁੰਦਾ ਤੁਸੀਂ ਜਿਹੜਾ ਤੁ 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 ਕਰਕੇ ਬਾਬਾ ਜੀ ਨਾਲ ਗੱਲ ਕਰ ਰਹੇ ਆ ਤੁਹਾਨੂੰ ਬੇਟਾ ਬੇਟਾ ਕਰ ਰਹੇ ਆ ਇਥੋਂ ਤੁਹਾਡੀ ਪਰਵਰਿਸ਼ ਦਾ ਪਤਾ ਚੱਲਦਾ ਦੋਨੋਂ ਭਾਈ ਭੈਣਾਂ ਦੀ ਕਿ ਕਿਵੇਂ ਵੱਡੇ ਜਿਹੜੇ ਗਰੰਥੀ ਆ ਵੱਡੇ ਕਥਾਵਾਚਕ ਆ ਉਹਨਾਂ ਨੇ ਕਿ इजतना गल करी दी है वो तिखा बोलते ने कथा दे करके कई रास नहीं आता करके उन्हें बहुत लोग दुनिया तो के उतो हटाने सदते हैं कि किस तरीके करेक्टर असोसीनेशन करिए उन्होंने उत्ते उंगल चुकी है या फिर करिए क्योंकि वह उन्हें कद सुन के देखना कथाव थोड़ी तो मैं कभी कोई सुनी नहीं हैगी सुनी है। मैं उन्होंने कदम मिलया नहीं है पर यूट्यूब जो सुनिया ना ਇਹ ਜਾਣਦਾ ਹੈ ਕਿ ਰੱਬ ਦਾ ਬੰਦਾ ਕਦੇ ਪਾਪ ਨਹੀਂ ਕਰਦਾ ਜਿਹੜਾ ਰੱਬ ਤੋਂ ਡਰਦਾ ਨਾ ਜਿਹੜੇ ਪਾਪ ਕਰਦੇ ਆ ਉਹ ਹੋਰ ਹੁੰਦੇ ਹੈਗੇ ਆ ਉਹ ਸਰੇਆ ਪਾਪ ਵੀ ਕਰਨਗੇ ਤੇ ਖਾਣਗੇ ਵੀ ਤੇ ਹੋਰ ਬਹੁਤ ਚੀਜ਼ਾਂ ਕਰਨਗੇ ਕਹਾਵਤ ਹੈ ਜਿਸਨੂੰ ਤੁਸੀਂ ਬਗਾਰ ਨਹੀਂ ਸਕਦੇ ਜਿਸ ਦਾ ਤੁਸੀਂ ਕੁਝ ਬਗਾਰ ਨਹੀਂ ਸਕਦੇ ਉਹਨੂੰ ਬਦਨਾਮ ਕਰ ਦੋ ਖਾਲਸਾ ਕਾਲਜ ਦੇ ਡੀਨ ਤਦੋਂ ਕੁਕਰਮ ਕਰਕੇ ਆਇਆ ਸੀਗਾ ਉਹਨੂੰ ਪੰਜ ਤੋਂ ਛੇ ਕਿਹਾ ਗਿਆ ਸੀ ਤੁਸੀਂ ਉਹਦੋਂ ਕਿਉਂ ਨਹੀਂ ਬੋਲੇ ਔਰ ਜਦੋਂ ਪੰਥ ਚੋਂ ਛੇਕੇ ਹੋਏ ਨੂੰ ਵਾਪਸ ਲਿੱਤਾ ਗਿਆ ਤਾਂ ਤੁਸੀਂ ਔਰੋ ਕਿਉਂ ਨਹੀਂ ਬੋਲੇ ਭੈਣ ਜੀ ਬਿਨਾ ਸਬੂਤਾਂ ਦੇ ਸਾਡੇ ਪ੍ਰਚਾਰਕਾਂ ਦੇ ਉਂਗਲਾਂ ਚੱਕਣਾ ਅੱਗੇ ਤੋਂ ਨਹੀਂ ਤਾਂ ਅਸੀਂ ਵੀ ਬੋਲਣ ਵੇਲੇ ਅੱਗੇ ਤੋਂ ਲਿਆਜ ਨਹੀਂ ਕਰਨਾ ਖੰਡੇ ਦੀ ਧਾਰ ਤੇ ਉਹ ਸੱਚ ਬੋਲਦੇ ਨੇ ਜੋ ਕਿ ਤੁਹਾਡੇ ਵਰਗਿਆਂ ਦੇ ਪਖੰਡੀ ਇੱਥੇ ਕੀਰਤਨੀਆਂ ਤੋਂ ਜਰਿਆ ਨਹੀਂ ਜਾਂਦਾ ਸਾਰੇ ਕੀਰਤਨੀਆਂ ਮਾਰੇ ਨਹੀਂ ਸਾਰੇ ਕੀਰਤਨੀਆਂ ਚੰਗੇ ਆ ਮੈਂ ਪਰ ਪਖੰਡੀ ਕੀਰਤਨੀਆਂ ਆ ਕਹਿ ਰਹੇ ਆ ਜਿਹੜੇ ਤੁਹਾਡੇ ਵਰਗੇ ਆ ਲਿਪਸਟਿਕ ਲਾਈ ਫਿਰਦੇ ਆ ਤੁਸੀਂ ਇੱਥੇ ਹੋ ਰਹਿ ਨਾਲ ਅਬੀ 10 20 ਕਿੱਥੇ ਲਿਖਿਆ ਸਾਡੇ ਵੀ ਬਿਚਾਰੇ ਉਹ ਬੀਬੀ ਜੀ ਥ੍ਰੈਡਿੰਗ ਕਰਾਉਂਦੇ ਸੀ ਉਹਨਾਂ ਦੇ ਤਾਂ ਵੀ ਉਂਗਲ ਚੱਕੀ ਗਈ ਸੀ ਤੇ ਤੁਸੀਂ ਇੱਥੇ ਸਟੇਜ ਤੇ ਲਿਪਸਟਿਕ ਲਾ ਕੇ ਬੈਠੇ ਹੋ ਤੇ ਸਾਡੇ ਮਤਲਬ ਦੂਜੀ ਬੀਬੀਆਂ ਨੂੰ ਕੀ ਆ ਜਾ ਕੇ ਪਹਿਲੇ ਚੱਲਦਾ ਕੀ ਸਿੱਖਣੀਆਂ ਉਹ ਕਿ ਜਦੋਂ ਇਹ ਕੀਰਤਨੀਆਂ ਲਾ ਸਕਦੇ ਲਿਪਸਟਿਕ ਤਾਂ ਅਸੀਂ ਵੀ ਲਾ ਸਕਦੀਆਂ ਜੀ ਇਹ ਚੀਜ਼ ਦੇ ਤੁਹਾਡੀ ਇਹ ਸਾਡੇ ਬੱਚਿਆਂ ਦੇ ਬੁਰਾ ਅਸਰ ਪਾਉਂਦੀ ਹੈ ਲਾਇਕਸ ਤੇ ਲਈ ਡਰਾਮੇ ਹੋ ਰਹੇ ਸਾਰਾ ਕੁਝ ਕਰ ਰਹੇ ਆ ਰੋ ਰੋ ਕੇ ਝੂਠ ਨੂੰ ਸੱਚ ਬਣਾਉਣਾ ਚਾਹੁੰਦੇ ਆ ਤੁਸੀਂ ਤੁਸੀਂ ਵੀ ਸੁਣਾਓ ਨੰਗੀ ਧਾਰ ਦੇ ਵਾਂਗੂ ਸ਼ਬਦਾਂ ਨੂੰ ਕਥਾਨ ਕਥਾ ਨੂੰ ਨੰਗੀ ਧਾਰ ਦੇ ਸ਼ਬਦਾਂ ਵਾਂਗੂ ਨੰਗੀ ਤਲਵਾਰ ਦੀ ਧਾਰ ਦੇ ਸ਼ਬਦਾਂ ਵਾਂਗੂ ਸੁਣਾਓ ਲੋਕ ਤੁਹਾਨੂੰ ਸੁਣਣਗੇ ਤੇ ਤੁਹਾਡੀ ਵਾਵਾ ਕਰਨਗੇ ਇਹ ਨਹੀਂ ਕਿ ਤੁਸੀਂ ਇੱਥੇ ਬੈਠੇ ਹੋ ਤੇ ਸਿਰਫ ਜਾ ਕੇ ਸੰਗਤ ਨੂੰ ਵਾ ਗੁਰੂ ਵਾ ਗੁਰੂ ਵਾ ਗੁਰੂ ਕਰਾ ਕਰਾ ਕੇ ਭੇਜਤਾ ਉਹਨਾਂ ਨੂੰ ਸਿਖਾਇਆ ਕੁਝ ਨਹੀਂ ਕਿ ਸਾਡੇ ਨਾਲ ਸਾਡੇ ਕੌਮਨਾ ਕੀ ਹੋਇਆ ਕੀ ਸੱਚ ਹੈ ਕੀ ਝੂਠ ਹੈ ਕਿੱਦਾਂ ਅਸੀਂ ਸੋਚੀਏ ਕਿੱਦਾਂ ਅਸੀਂ ਰਹੀਏ ਕਿੱਦਾਂ ਅਸੀਂ ਹਰੇਕ ਦੀ ਨਹੀਂ ਭੈਣ ਨੂੰ ਆਪਣੀ ਭੈਣ ਸਮਝੀਏ ਤੇ ਇਦਾਂ ਦੀ ਚੀਜ਼ਾਂ ਨਹੀਂ ਹੁੰਦੀਆਂ ਤੁਸੀਂ ਪੱਟਾਂ ਦੇ ਥਾਪੀਆਂ ਮਰਵਾ ਰਹੇ ਹੋ ਸ਼ੇਕ ਹੈਂਡ ਹੋ ਰਿਹਾ ਆਏਗਾ ਹੋਰ ਸਭ ਚੀਜ਼ਾਂ ਹੋ ਰਹੀਆਂ ਸਟੇਜ ਦੇ ਉੱਤੇ ਥੋੜੇ ਪ੍ਰੋਗਰਾਮਾਂ ਦੇ ਵਿੱਚ ਰਿਕਾਰਡ ਹੋਇਆ ਹੋਇਆ ਤੇ YouTube ਦੇ ਉੱਤੇ ਸਰੇਆਮ ਪਿਆਏਗਾ ਜਿਸ ਨੂੰ ਅਟੈਚ ਕਰ ਦਾਂਗੇ ਜੇ ਤੁਸੀਂ ਨਹੀਂ ਦੇਖਿਆ ਤੁਲੇਗੇ ਹੋਗੇ ਤਾਂ ਤੁਹਾਨੂੰ ਦੇਖ ਕੇ ਯਾਦ ਆ ਜੂਗਾ ਅੱਗੇ ਤੋਂ ਸ਼ਰਮ ਕਰਿਆ ਕਰੋ ਸਟੇਜ ਤੇ ਬਗਾਨੇ ਇੱਥੇ ਬਗਾਨੇ ਬੰਦੇ ਦੇ ਨਾਲ ਥਾਪੇ ਜਾਂ ਆ ਸ਼ੇਕ ਹੈਂਡ ਨਹੀਂ ਕਰੀਦੇ ਹੁੰਦੇ ਕਿਉਂਕਿ ਇੱਥੇ ਜਿਹੜੇ ਹੁਣ ਬੱਚੇ ਹੁੰਦੇ ਸਾਡੇ ਉਹਨਾਂ ਤੇ ਬੁਰਾ ਅਸਰ ਪੈਂਦਾ ਹੈ। ਕਿਹਾ ਹਾਂ ਬੋਲਣ ਨੂੰ ਤਾਂ ਬਹੁਤ ਕੋਸ਼ਾ ਪਰ ਇਹ ਅੱਗੇ ਹੁਣ ਬੀਬੀ ਹੈਗੇ ਇਸ ਕਰਕੇ ਪਹਿਲੀ ਵਾਰ ਤੁਹਾਨੂੰ ਸਮਝਾਣੇ ਫਰਜ਼ ਬੰਦਾ ਹੈਗਾ। ਦੂਜੀ ਵਾਰੀ ਤੁਸੀਂ ਫੇਰ ਬੋਣ ਕੇ ਦੇਖਣਾ। ਫੇਰ ਤੁਹਾਨੂੰ ਥੋੜੇ ਅੱਗੇ ਵੀ ਵੀਡੀਓ ਕੱਢ ਕੇ ਦਿਖਾ ਦਾਂਗੇ ਥੋੜੇ। ਦੂਜੇ ਦਿਨ ਕੁਝ ਕਹਿਣ ਤੋਂ ਪਹਿਲਾਂ ਨਾ ਆਪਣੀ ਪੀੜੀ ਥੱਲੇ ਛੋਟਾ ਮਾਰ ਲਓ। ਬਾਬਾ ਜੀ ਦੇ ਉਂਗਲ ਚੱਕ ਰਹੇ ਹੋ ਬਾਬਾ ਜੀ ਦਾ ਕਿਰਦਾਰ ਪਤਾ ਕਿਹਦਾ ਕੈਸਾ। ਤੁਸੀਂ ਜਰਾ ਉਹਨਾਂ ਦੀ ਸ਼ਬਦ ਦੀ ਸੁਣ ਕੇ ਦੇਖ ਲੈਣਾ ਤੇ ਤੁਹਾਨੂੰ ਪਤਾ ਚੱਲ ਜਾਊਗਾ ਕਿ ਉਹ ਕਥਾਵਾਚਕ ਜਿਹੜਾ ਖੰਡੇ ਦੀ ਜਿਸਨੂੰ ਲੋਕੋ ਰਸਤੇ ਤੋਂ ਆਣਾ ਚਾਹੁੰਦੇ ਆ ਤੇ ਉਹਨ ਉਹਦੇ ਬਾਰੇ ਤੁਸੀਂ ਉਹਨਾਂ ਕੋਲ ਚੱਕੋਗੇ ਜਿਹੜਾ ਸੱਚ ਬੋਲਦੇ ਹੋ ਡਰਦਾ ਨਹੀਂ ਤੁਸੀਂ ਤਾਂ ਸੇ ਅੱਜ ਜੇ ਸੰਤ ਜਨੈਆ ਸਿੰਘ ਭਿੰਡਰਾਂ ਵਾਲੇ ਆਉਂਦੇ ਨਾ ਤੁਸੀਂ ਤਾਂ ਉਹਨਾਂ ਦੇ ਵੀ ਅੱਜ ਉਹਨਾਂ ਕੋਲ ਚੱਕਦੇ ਨਹੀਂ ਸੀ ਤੇ ਮਾਫ ਕਰੋ ਵੀ ਭਾਈ ਹੱਥ ਜੁੜੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਤੇ ਘਾਟਾ ਵਾਦ ਦਾ ਨਾ ਬੋਲੇ ਜੇ ਇਸ ਕਰਕੇ ਸੰਗਤ ਨੇ ਸੁਣਨਾ ਇਸ ਕਰਕੇ ਬਸ ਕਹਿੰਦੇ ਨੇ ਥੋੜੇ ਸ਼ਬਦਾਂ ਨੂੰ ਵੱਧ ਸਮਝੋ ਤੇ ਇਸ਼ਾਰੇ-ਇਸ਼ਾਰੇ ਚ ਗੱਲ ਸਮਝੋ ਇਸ ਵਾਰੀ ਲਿਆਜ ਕਰ ਲਿਆ ਦੂਜੀ ਵਾਰੀ ਨਹੀਂ ਕਰਾਂਗੇ ਜੇ ਤੁਸੀਂ ਭਾਈ ਸਾਹਿਬ ਤੇ ਕੀਤਾ ਰਹਾ ਕਰਨਾ ਸਬੂਤਾਂ ਦੇ ਨਾਲ ਦਿਖਾਓ ਸਹੀ ਸਬੂਤ ਵੀਡੀਓ ਦੇ ਪਾਓ ਦਿਖਾਓ ਅਸੀਂ ਭਾਈ ਸਾਹਿਬ ਤੋਂ ਆਪ ਜਾ ਲੈਾਂਗੇ ਠੀਕ ਹੈ ਨਾ ਪਰ ਆਪਣੇ ਭਾਈ ਨੂੰ ਵੀ ਸਮਝਾ ਲਈ ਕਿ ਤੂੰ ਤੜਾਕ ਕਰਕੇ ਜਾਂ ਬਾਬਿਆਂ ਨਾਲ ਵੱਡੇ ਬਜ਼ੁਰਗਾਂ ਨਾਲ ਗੁਰੂ ਮਹਾਰਾਜ ਦੇ ਵਜ਼ੀਰਾਂ ਨਾਲ ਤੂੰ ਤੜਾਕ ਕਰਕੇ ਗੱਲ ਨਹੀਂ ਕਰੀਦੀ ਹੁੰਦੀ ਉਹ ਤੁਹਾਨੂੰ ਬੇਟੀ-ਬੇਟੀ ਕਰਕੇ ਗੱਲ ਕਰ ਰਿਹਾ ਤੁਸੀਂ ਤੂੰ-ਤੂੰ ਕਰਕੇ ਗੱਲ ਕਰੀਏ ਤੂੰ ਐਦਾਂ ਤੂੰ ਉਹਦਾਂ ਤੂੰ ਇੰਨੀ ਕੌਣ ਬੋਲਣ ਵਾਲੀ ਇੰਨੀ ਤੂੰ ਕਥਾ ਨਹੀਂ ਕੀਤੀ ਹਣੀ ਜਿੰਨੀ ਬਾਬਾ ਜੀ ਦੇ ਇੱਥੇ ਵਿਚਾਰ YouTube ਤੇ ਪਏ ਆ ਇਹ ਕਥਾਵਾਂ ਉਹਨਾਂ ਨੇ ਕੀਤੀਆਂ ਤੇਰੀ ਤੇਰੀ ਕਥਾਵਾਂ ਦੱਸ ਦੇ ਕਿੰਨੇ ਕਿੰਨੀਆਂ ਗਈਆਂ ਕਿੰਨੀਆਂ ਕਥਾਵਾਂ ਤੂੰ ਕੀਤੀਆਂ ਤੇ ਲੋਕਾਂ ਨੂੰ ਸੁਣਾ ਲਈ ਗਿਣਾ ਦੇ ਅੱਜ ਤੱਕ ਕਿੰਨੀਆਂ ਕਥਾਵਾਂ ਕੀਤੀਆਂ ਵਸ ਤੇ ਜਾਓ ਜੀ ਲੋਕਾਂ ਨੂੰ ਵੀ ਕੁਬਣਾਓ ਵਾਈਗਰੂ ਵਾਈਗਰੂ ਕਰੋ ਲਿਪਸਟਿਕ ਲਾ ਕੇ ਵਾਈਗਰੂ ਵਾਈਗਰੂ ਕਰ ਕਰਕੇ ਤੇ ਆ ਜਾਓ ਜੀ ਲੋਕਾਂ ਨੂੰ ਇਹ ਸੁਣਾਓ ਕਿ ਸਾਡੇ ਗੁਰੂਆਂ ਨੇ ਕਿਵੇਂ ਚੀਰਿਆ ਗਿਆ ਸਾਰੇ ਸ਼ਹੀਦਾਂ ਨਾਲ ਕੀ ਹੋਇਆ ਉਹ ਉਹਨਾਂ ਨੇ ਕਿਵੇਂ ਕਿਵੇਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਉਹ ਚੀਜ਼ਾਂ ਨਾਲ ਸੁਣਾਓ ਬਸ ਟਾਈਮ ਆਪਣਾ ਪੂਰਾ ਕਰਕੇ ਕਿ ਹਾਂ ਜੀ ਮੈਂ 1-2 ਘੰਟੇ ਦਾ ਲੈਕਚਰ ਦੇਣਾ ਤੇ ਮੈਨੂੰ ਇੰਨੇ ਪੈਸੇ ਮਿਲ ਜਾਣੇ ਬਸ ਜਾਓ ਗੋਲਕ ਇਕੱਠੀ ਕਰਕੇ ਆਜੋ ਅਸੀਂ ਵੀ ਜਾਣਦੇ ਜਿਹੜਾ ਸਾਰਾ ਇਹ ਡਰਾਮਾ ਹੈਗਾ ਸਾਰਾ ਗੋਲਕ ਦਾ ਹੈਗਾ ਰੌਲਾ ਜੇ ਪ੍ਰੋਗਰਾਮ ਹੀ ਚਾਹੀਦੇ ਆ ਜੇ ਸੰਗਤ ਹੀ ਚਾਹੀਦੀ ਤੁਸੀਂ ਵੈਸੇ ਹੀ ਦੱਸ ਦਿਓ ਸਟੇ ਕਮੈਂਟ ਪਾ ਕੇ ਦੱਸ ਦੇਣਾ ਕਿੰਨੇ ਪ੍ਰੋਗਰਾਮ ਚਾਹੀਦੇ ਆ ਬਾਬਾ ਜੀ ਨੂੰ ਅਜੇ ਤੱਕ ਤਾਂ ਮੈਂ ਮਿਲਿਆ ਨਹੀਂ ਪਰ ਬਾਬਾ ਜੀ ਨੂੰ ਬੇਇੱਜ਼ਤੀ ਕਰਕੇ ਤੁਹਾਨੂੰ ਉਹਨਾਂ ਨੂੰ ਇੱਕ ਪ੍ਰੋਗਰਾਮ ਦਵਾ ਦੂੰਗਾ ਤੇ ਦੂਜੀ ਵਾਰੀ ਸਾਡੇ ਦੂਜੀ ਵਾਰੀ ਸਾਡੇ ਕਿਸੇ ਵੀ ਪ੍ਰਚਾਰਕ ਵਾਰੇ ਉਂਗਲ ਨਾ ਚੱਕਣਾ ਜੇ ਚੱਕੋਗੇ ਤਾਂ ਸਬੂਤਾਂ ਸਮੇਤ ਚੱਕਣਾ ਨਹੀਂ ਤਾਂ ਦੂਜੀ ਵਾਰੀ ਕੋਈ ਨਹੀਂ ਆਜਣ ਕਰੇਗਾ ਮੈਂ ਸ਼ਾਇਦ ਕਰ ਜਾ ਪਰ ਸੰਗਤ ਨਹੀਂ ਕਰੇਗੀ ਇਸ ਕਰਕੇ ਵਾਇਗੁਰ ਜੀ